ਕਿਸਾਨ ਹੁਣ ਰਾਜਸੀ ਧਿਰਾਂ ਨੂੰ ਘੇਰ ਕੇ ਸਵਾਲ ਪੁੱਛਣਗੇ। ਇਹ ਐਲਾਨ ਕਿਸਾਨ ਲੀਡਰ Jagjeet Singh Dallewal ਨੇ ਕੀਤਾ ਹੈ। ਖਾਸ ਕਰ ਉਹਨਾਂ ਪ੍ਰਧਾਨ ਮੰਤਰੀ Narendra Modi ਦਾ ਜ਼ਿਕਰ ਕਰਦੇ ਕਿਹਾ ਕਿ ਮੋਦੀ ਸਰਕਾਰ ਕਿਸਾਨਾਂ ਨਾਲ ਕੀਤੇ ਵਾਅਦਿਆਂ ਤੋਂ ਭੱਜੀ ਹੈ। ਅਜਿਹੇ 'ਚ ਕਿਸਾਨ ਸ਼ੁਭਕਰਨ ਦੀ ਮੌਤ ਸਣੇ ਤਮਾਮ ਕਿਸਾਨੀ ਮੰਗਾਂ ਤੇ ਜਵਾਬ ਮੰਗਣਗੇ।
ਸਾਡਾ ਫੈਸਲਾ ਬੜਾ ਕਲੀਅਰ ਹੈ ਕਿ ਸਾਡਾ ਅਸੀਂ ਗੈਰ ਰਾਜਨੀਤਿਕ SKM ਹੈ, ਅੰਦੋਲਨ ਗੈਰ ਰਾਜਨੀਤਿਕ ਆ ਤੇ ਗੈਰ ਰਾਜਨੀਤਿਕ ਰੱਖ ਕੇ ਹੀ ਲੜਾਂਗੇ। ਹਾਂ, ਇਹ ਜ਼ਰੂਰ ਹੈ ਕੱਲ੍ਹ ਜਿਸ ਤਰ੍ਹਾਂ ਦਾ BJP ਵੱਲੋਂ ਲੋਕਾਂ ਦੇ ਨਾਲ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਕੈਪਚਰ ਕੀਤਾ, ਲੋਕਾਂ ਦੀ ਗੱਲ ਬਾਹਰ ਜਾਣ ਨੂੰ ਰੋਕਿਆ ਔਰ ਜਿੱਡੀ ਵੱਡੀ ਪੱਧਰ ਦੇ ਉੱਤੇ ਬੈਰੀਕੇਡਿੰਗ ਕਰਕੇ ਲੋਕਾਂ ਦਾ ਇੱਕ ਆਵਾਜਾਈ ਦਾ ਜਿਹੜਾ ਰਸਤਾ ਸੀ ਉਹ ਤੋੜ ਕੇ ਰੱਖਿਆ ਹੋਇਆ ਹੈ। Punjab ਤੇ ਹਰਿਆਣੇ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਿਵੇਂ ਕਿ ਕੋਈ ਬਾਹਰਲੇ ਮੁਲਕਾਂ ਦੀਆਂ ਸਰਹੱਦਾਂ 'ਤੇ ਅਸੀਂ ਜਾਂਦੇ ਹੋਈਏ। ਇਹ ਸਾਰੀ ਗੱਲ ਅਸੀਂ ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਸਾਡਾ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ ਸ਼ੁਭਕਰਨ ਦੀਆਂ ਅਲਸ ਅਸਥ ਕਲਸ਼ ਯਾਤਰਾਵਾਂ ਪੂਰੇ ਭਾਰਤ ਦੇ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਬੜਾ ਸਹਿਯੋਗ, ਭਰਪੂਰ ਪਿਆਰ ਲੋਕ ਦੇ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਸ਼ਰਧਾਂਜਲੀ ਸ਼ਰਪ ਸਮਰਪਿਤ ਕਰਨ ਵਾਲੇ ਲੋਕਾਂ ਨੇ ਵੱਡੇ ਪ੍ਰੋਗਰਾਮ ਉਹਨਾਂ ਦੇ ਸੰਬੰਧ 'ਚ ਕੀਤੇ ਜਾ ਰਹੇ ਨੇ ਔਰ ਉਹ ਇੱਕ ਤਰ੍ਹਾਂ ਦੀ ਪੂਰੇ ਦੇਸ਼ ਦੇ ਵਿੱਚ ਜਾਗਰਤੀ ਦੀ ਮੁਹਿੰਮ ਦਾ ਕੰਮ ਇਹ ਕਰ ਰਹੇ ਨੇ। ਔਰ ਇਸੇ ਦੇ ਜ਼ਰੀਏ ਅਸੀਂ ਅਸੀਂ ਇਹਨਾਂ ਪੋਲੀਟੀਕਲ ਧਿਰਾਂ ਤੋਂ ਸਵਾਲ ਵੀ ਪੁੱਛਾਂਗੇ ਅੱਜ ਜਦੋਂ ਚੋਣਾਂ ਦਾ ਸਮੇਂ ਦੇ ਵਿੱਚ ਉਹ ਪਿੰਡਾਂ ਜਾਣਗੇ ਕਿ ਕੀ ਇਹ ਸ਼ੁਭਕਰਨ ਜਿਹੜਾ ਤੁਸੀਂ ਮਾਰਿਆ ਗੋਲੀ ਮਾਰ ਕੇ, ਇਹ ਜਿਹੜੀ ਗੱਲ ਕਹਿਣ ਚੱਲਿਆ ਸੀ ਕਿ ਮੋਦੀ ਜੀ ਤੇਰੇ ਵਾਅਦੇ ਨਹੀਂ ਸੀ ਲੋਕਾਂ ਨਾਲ, ਤੇ ਕੀ ਤੂੰ ਚੋਣਾਂ ਦੌਰਾਨ ਵਾਅਦੇ ਕਰਕੇ ਤੇ ਜੇ ਲੋਕ ਤੈਨੂੰ ਮੁੜ ਦੁਬਾਰਾ ਵਾਅਦੇ ਯਾਦ ਕਰਾਉਣ ਆ ਰਹੇ ਨੇ, ਕੀ ਫਿਰ ਤੁਸੀਂ ਅੱਗੇ ਵੀ ਲੋਕਾਂ ਨਾਲ ਇਹ ਵਰਤਾਓ ਕਰੋਗੇ, ਅੱਗੇ ਵੀ ਤੁਸੀਂ ਲੋਕਾਂ ਦੇ ਗੋਲੀਆਂ ਮਾਰਾ ਕਰੋਗੇ ਜਾਂ ਲੋਕਾਂ ਦੀ ਗੱਲ ਸੁਣੋਗੇ? ਇਹ ਗੱਲਾਂ ਦੇ ਸਵਾਲ ਅਸੀਂ ਉਹਨਾਂ ਤੋਂ ਪੁੱਛਣੇ ਨੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਉਹਨਾਂ ਤੋਂ ਪੁੱਛਣਗੇ। ਦੇਖੋ, ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਬਣਿਆ ਹੈ ਉਹ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਸਵਾਲ ਪੁੱਛਣੇ ਨੇ। ਅਗਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਉਹ ਦਿੰਦੀ ਲੀਡਰਸ਼ਿਪ, ਭੱਜਦੀ ਆ ਸਵਾਲਾਂ ਦੇ ਜਵਾਬ ਤੋਂ, ਫਿਰ ਸੁਭਾਵਿਕ ਹੈ ਕਿ ਵਿਰੋਧ ਹੋਏਗਾ, ਫਿਰ ਕਾਲੇ ਝੰਡੇ ਨਾਲ ਵਿਰੋਧ ਵੀ ਕਰਾਂਗੇ। ਲੇਕਿਨ ਜਿਹੜੇ ਪੋਸਟਰ ਲਾਏ ਨੇ, ਪੋਸਟਰ ਅਸੀਂ ਸ਼ੁਭਕਰਨ ਦੀ ਵੱਡੀ ਤਸਵੀਰ ਔਰ ਉੱਪਰਲੇ ਪਾਸੇ ਲਿਖ ਕੇ ਲਾਵਾਂਗੇ ਅਸੀਂ ਕਿ ਮੇਰਾ ਕੀ ਕਸੂਰ ਸੀ, ਥੱਲੇ ਲਿਖ ਕੇ ਪਾਵਾਂਗੇ ਕਿ ਮੈਂ ਤਾਂ ਮਾਨਯੋਗ ਮੁੱਖ ਪ੍ਰਧਾਨ ਮੰਤਰੀ ਜੀ ਤੁਹਾਡੇ ਸਾਡੇ ਲੋਕਾਂ ਨਾਲ ਕੀਤੇ ਵਾਅਦੇ ਹੀ ਯਾਦ ਕਰਾਉਣ ਚੱਲਿਆ ਸੀ ਕਿ ਤੁਸੀਂ ਆਹ ਆਹ ਹੇਠ ਲਿਖੇ ਵਾਅਦੇ ਸਾਡੇ ਨਾਲ ਕੀਤੇ ਨਹੀਂ। ਤਾਂ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਉਹ ਪੋਸਟਰ ਲਾਵਾਂਗੇ ਔਰ ਸਾਡਾ ਉਹ ਮੁਹਿੰਮ ਚੱਲੇਗੀ ਪੂਰੇ ਭਾਰਤ ਦੇ ਵਿੱਚ, ਉਹ ਪੋਸਟਰ ਲੱਗਣਗੇ।